ਦਕਤਾਨੀਅਨ ਦੇ ਵਿੱਚ ਖੰਡੇ ਨੂੰ ਮਾਰ ਦਿੱਤਾ ਗਿਆ ਹੈ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ ਹੈ ਪੰਜਾਬ ਦੇ ਵਿੱਚ ਮੁਸੇਵਾਲ ਨੂੰ ਮਾਰ ਦਿੱਤਾ ਸਿੱਖਾਂ ਦੇ ਉੱਤੇ ਬਹੁਤ ਭਾਰੀ ਜ਼ੁਲਮ ਹੋ ਰਿਹਾ ਹੈ ਭਾਜਪਾ ਨੇ ਕਿਹਾ ਕਿ ਕੋਈ ਸਰਕਾਰ ਕੇਂਦਰ ਦੀ ਸਰਕਾਰ ਕਰ ਨਹੀਂ ਸਕਦੀ ਮੁਸੀਬਤ ਪਾਰਤੀ ਹਮ ਤਾਂ ਮੋਦੀ ਬਾਹਰ ਨਹੀਂ ਜਾ ਸਕਦਾ ਹੈ ਪਰ ਉੱਤੇ ਸਿੱਖਾਂ ਨੇ ਮਜਾਰੇ ਕਰਨੇ ਇੱਥੇ ਵੀ ਕਰਨੇ ਹੈ ਜਿਹੜਾ ਯੱਭ ਪਾਇਆ ਇੰਤਖਾ ਨੇ ਜਿਹੜੇ ਕੰਮ ਉਹਨੇ ਕੀਤੇ ਦਸੋਂ ਮੈਂ ਲੋ ਸਭ ਬਿਲਕੁਲ ਜਗਜੀਤ ਸਿੰਘ ਢੱਲੇਵਾਲ ਕਿਸਾਨ ਆਗੂ ਦਾ ਹਾਲਚਾਲ ਜਾਣਨ ਦੇ ਲਈ ਸਰਦਾਰ ਸਿਮਰ ਸਿੰਘ ਮਾਂ ਜਿਹੜੇ ਨੇ ਅੱਜ ਹਸਪਤਾਲ ਵਿਖੇ ਪਹੁੰਚੇ ਸਨ ਤੇ ਉਹਨਾਂ ਨੂੰ ਜਿਹੜਾ ਮਿਲਣ ਦੀ ਜਿਹੜੀ ਆਜ਼ਾਜ਼ਤ ਆ ਉਹ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਗਈ ਤਾਂ ਅੱਜ ਉਹ ਬਰੰਗ ਪੱਤਰੇ ਨੇ ਸੋਸੀ ਗੱਲਬਾਤ ਕਰਦੇ ਆ ਮਾਨ ਸਾਹਿਬ ਸੇਤਾ ਠੀਕ ਨਹੀਂ ਹਾਂ ਹਾਂ ਬਿਲਕੁਲ ਕੋਈ ਫਰਕ ਹੈ ਪਹਿਲਾਂ ਨਾਲੋਂ ਕਿਉਂ ਜਿਸ ਤਰ੍ਹਾਂ ਪਹਿਲਾਂ ਹੁਣ ਲਗਾਤਾਰ ਕੋਈ ਦਿੱਕਤ ਤਾਂ ਨਹੀਂ ਹੈ ਸੇਤ ਦੇ ਵਿੱਚ ਕੋਈ ਆ ਕੋਈ ਲੱਗਦੀ ਹੈ ਤਮ ਓਕੇ ਆ ਕਮੈਂ ਬਿਲਕੁਲ ਹਾਂ ਦੇਖੋ ਮੇਰਾ ਠੇਕ ਫੇਕ ਹੀ ਦੇਖ ਲੋ ਇੱਟੇ ਵਰਗਾ ਤੇ ਤੁਹਾਡੇ ਬੁਲਬਲੇ ਆਏ ਹੋਏ ਠੇਕ ਦੇ ਵਿੱਚ ਇਹ ਫਾਸਟ ਫੂਡ ਕਰਕੇ ਤੁਸੀਂ ਆਪਣੇ ਸਿਹਤ ਦੇ ਬਾਰੇ ਮੈਨੂੰ ਦੱਸੋ ਮੈਂ ਠੀਕ ਆ ਚੰਗੀ ਗੱਲ ਆ ਪਰਮਾਤਮਾ ਚੜ੍ਹਦੀ ਕਲਾ ਚ ਰੱਖੇ ਇਹ ਕਾਰਨ ਕੀ ਹੈ ਕਿ ਇਹ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ ਕਹਿੰਦਾ ਹਸਪਤਾਲ 'ਚ ਜਿਹੜਾ ਮਰਜ਼ੀ ਆ ਸਕਦਾ ਸੀ ਨੂੰ ਮਰਜ਼ੀ ਜਿਆਦਾ ਮਿਲ ਸਕਦੀ ਹੈ ਤੁਹਾਨੂੰ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ ਕਾਰਨ ਕੀ ਹੈ ਇਹ ਇਹ ਸਿੱਖਾਂ ਦੇ ਉੱਤੇ ਪਾਬੰਦੀ ਲਾਈ ਹੋਈ ਹੈ ਹਿੰਦੂ ਸੁਭਾ ਨੇ ਇਹ ਬਚਾ ਹੈ ਕਿ ਅਸੀਂ ਆਜ਼ਾਦ ਨਹੀਂ ਹੈ ਸਿੱਖ ਕੌਮ 1947 ਤੋਂ ਗੁਲਾਮ ਚੱਲ ਰਹੀ ਹੈ ਤੇ ਹਿੰਦੂਤਵਾਦੀ ਬਹੁਤੀ ਸਰਕਾਰ ਨੇ ਕੈਂਡੀਡੇਟਾਂ ਦੇ ਵਿੱਚ ਵੀ ਸਿੱਖ ਮਰਵਾਤੇ ਆ ਅਮਰੀਕਾ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਬਰਤਾਨੀਅਨ ਦੇ ਵਿੱਚ ਖੰਡੇ ਨੂੰ ਮਾਰ ਦਿੱਤਾ ਗਿਆ ਪਾਕਿਸਤਾਨ ਦੇ ਵਿੱਚ ਪੰਜਵਾੜ ਨੂੰ ਮਾਰ ਦਿੱਤਾ ਲਖਬੀਰ ਸਿੰਘ ਰੋਡੇ ਨੂੰ ਮਾਰ ਦਿੱਤਾ ਤੇ ਇੱਥੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰ ਦਿੱਤਾ ਹੈ ਪੰਜਾਬ ਦੇ ਵਿੱਚ ਮੋਸੇਵਾਲ ਨੂੰ ਮਾਰ ਦਿੱਤਾ ਹੈ ਹਰ ਹਰਿਨੌਨ ਨੂੰ ਮਾਰ ਦਿੱਤਾ ਹੈਗਾ ਸਿੱਖਾਂ ਦੇ ਉੱਤੇ ਬਹੁਤ ਭਾਰੀ ਜ਼ੁਲਮ ਹੋ ਰਿਹਾ ਹੈ ਇੰਟਰਨੈਸ਼ਨਲ ਪੱਧਰ ਦੇ ਉੱਤੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਇੰਟੈਲੀਜੈਂਸ ਦੀ ਵੀਪੀ ਗਬਾਰ ਆਈ ਸੀਗੀ ਹੂੰ ਹੂੰ ਉਹ ਜਰਾ ਅਸਲੀ ਚੀਜ਼ਾਂ ਆਪਣੀ ਇੰਟੈਲੀਜੈਂਸ ਤੋਂ ਦੇਖ ਕੇ ਫੇਰ رائے ਬਣਾਏ ਜੋ ਮੋਦੀ ਤੇ ਰਾਜਨਾਥ ਸਿੰਘ ਨੇ ਕਿਹਾ ਕਿ ਇੱਥੇ ਖਾਲਸਤਾਨ ਦਾ ਰੋਲਾ ਪੈ ਗਿਆ ਹੈ ਤੇ ਖਾਲਸਤਾਨ ਕੋਈ ਮਾੜੀ ਗੱਲ ਨਹੀਂ ਹੈ ਇਹ ਇੱਕ ਇਹੋ ਜਿਹਾ ਖਸਬਾ ਹੋਊਗਾ ਪਰਮਾਣੂ ਹਥਿਆਰਾਂ ਦੇ ਨਾਲ ਲੱਤੇ ਹੋਏ ਇਸਲਾਮਿਕ ਪਾਕਿਸਤਾਨ Hindu India ਕਾਮਰੇਡ ਚੀਨ ਦੇ ਵਿਚਾਲੇ ਇੱਕ ਬਹੁਤ ਵਧੀਆ ਨਿਰਪੱਖ ਦੇਸ਼ ਖਾਲਸਤਾਨ ਬਣੂਗਾ ਜੀਜੇ ਨਾਲ ਦੱਖਣੀ ਏਸ਼ੀਆ ਦੇ ਵਿੱਚ ਪਰਮਾਣੂ ਹਥਿਆਰਾਂ ਦਾ ਲੜਾਈ ਦਾ ਖਤਰਾ ਨਹੀਂ ਰਹੂਗਾ ਮਾਨ ਸਾਹਿਬ ਉਹ বিজেপি ਸਰਕਾਰ ਪਤਾ ਕੀ ਕਹਿ ਰਹੀ ਅਮਿਤ ਸ਼ਾਹ ਬਿਆਨ ਦੇ ਰਹੇ ਨੇ ਕਹਿੰਦੇ ਜੋ ਸਿੱਖਾਂ ਲਈ ਕੰਮ বিজেপি ਨੇ ਕੀਤਾ ਕਹਿੰਦਾ ਕੋਈ ਸਰਕਾਰ ਕੇਂਦਰ ਦੀ ਸਰਕਾਰ ਕਰ ਹੀ ਸਕਦੀ ਤੁਹਾਨੂੰ ਲੱਗਦਾ ਕੋਈ ਜਿਆ ਕੰਮ ਕੀਤਾ ਕੋਈ বিজেপি ਸਰਕਾਰ ਨੇ ਬਾਸ ਸੁਣਨੇ ਕੀਤਾ ਦਰਬਾਰ ਸਾਹਿਬ ਇਹ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਉਹ ਅਸੀਂ ਮਾਫ ਕਰ ਦਾਂਗੇ ਉਹਨਾਂ ਕਦੇ ਉਹਨੇ ਤਾਂ ਮੁਸਲਿਮਤ ਪਾਰਟੀ ਹਮਤ ਮੋਦੀ ਬਾਹਰ ਨਹੀਂ ਜਾ ਸਕਦਾ ਹੈ ਉੱਤੇ ਸਿੱਖਣੇ ਮਜਾਰੇ ਕਰਨੇ ਐਥੇ ਵੀ ਕਰਨੇ ਐ ਜਿਹੜਾ ਜੱਬ ਪਾਇਆ ਮਤਸ਼ਾਹ ਨੇ ਜੁਨੀਟ ਕੰਪਨੀ ਦਿੱਤੇ ਅੰਦਰ ਸੋਮੈਨੋ ਮਤਲਬ ਅਕਾਲੀ ਦਲ ਦਾ ਕੀ ਲੱਗਦਾ ਜਿਹੜਾ ਖਲਾਰਾ ਲਗਾਤਾਰ ਚੱਲ ਰਿਹਾ ਹੈ 28 ਨੂੰ ਕਹਿੰਦੇ ਕੱਠ ਰੱਖ ਲਿਆ ਕਹਿੰਦੇ ਅਸੀਂ ਉਤਪ੍ਰਦਾਨ ਕਰਾਂਗੇ ਉਧਰ ਬਜਟ ਹੋਵੇਗਾ ਅਕਾਲੀ ਦਲ ਦਾ ਸ਼੍ਰੋਮਣਿਕ ਦੁਆਰਾ ਬਣਦਾ ਕਮੇਟੀ ਦਾ ਇਹ ਖਲਾਰਾ ਕਿਵੇਂ ਲੱਗਦਾ ਤੁਹਾਨੂੰ ਇਹ ਮਿਟਣ ਦਾ ਨਾਮ ਲੱਗੋ ਦੂਜੇ ਪਾਸੇ ਰਾਣੀਤੀ ਪਾਰਟੀਆਂ ਕਹਿੰਦੇ ਆ ਅਕਾਲੀ ਦਲ ਦਾ ਹੋਣਾ ਬੜਾ ਜ਼ਰੂਰੀ ਹੈ ਅੱਜ ਹੀ ਦੇ ਅਸੀਂ ਤਾਂ ਜੀਉਂਦੇ ਜਾਗਦੇ ਹੈਗੇ ਸਾਨੂੰ ਤੁਸੀਂ ਦੇਖ ਲਿਆ ਸਾਡੀ ਸਿਹਤ ਦੇ ਬਾਰੇ ਵੀ ਪੁੱਛਿਆ ਹੈਗਾ ਤੰਦਰੁਸਤ ਹੈਗੇ ਕਿਸੇ ਵੀ ਜਦੋਂ ਨੂੰ ਜਿਹੜਾ ਅਫੀਕਰ ਹੈਗਾ ਉਹ ਪੁੱਛੋ ਤੇ ਤੁਹਾਨੂੰ ਕੀ ਲੱਗਦਾ ਕਿਸਾਨਾਂ ਦੇ ਪ੍ਰਤੀ ਕੀਵੇਂ ਡੱਟ ਕੇ ਪੈਰਾ ਦੋਗੇ ਕਿਉਂਕਿ ਕਿਸਾਨ ਲੀਡਰ ਅੰਦਰ ਕਰ ਦਿੱਤੇ ਗਏ ਨੇ ਬਾਕੀ ਕਿਸਾਨ ਪਤਾ ਨਹੀਂ ਕਿੱਥੇ ਨੇ ਭਾਂਡੇ ਗਾਇਬ ਨੇ ਬਿਸਤਰੇ ਗਾਇਬ ਨੇ ਕਹਿੰਦੇ ਕਿਨਾਵਾ ਟਰਾਲੀਆਂ ਗਾਇਬ ਨੇ ਹਾਂ ਜੇ ਸਹੀ ਹੈ ਕਾਮਨ ਰੈਂਟ ਕਿਸਾਨ ਆਮ ਪਾਰਟ ਨੂੰ ਵੋਟ ਪਾ ਕੇ ਉਸ ਸੰਗਰੂਰ ਤੋਂ ਜਤਨਗੇ ਫਿਰ ਹਾਲਾਤ ਇਹੋ ਜਿਹੇ ਹੋਣਗੇ ਜਿਹੋ ਜਿਹੇ ਅੱਛੇ ਕੇ ਆਖੋ ਲਾਸਵਾਲ ਥਾਮੀ ਨੇ ਦੁਬਾਰਾ ਫਿਰ ਉਹਦਾ ਸੰਭਾਲ ਲਿਆ ਕਿ ਲਗਦਾ ਥਾਮੀ ਨੇ ਦੁਬਾਰਾ ਫਿਰ ਉਹਦਾ ਸੰਭਾਲ ਲਿਆ ਕਹਿੰਦੇ ਹੁਣ ਸਿੱਖ ਪੰਥ ਚੜ੍ਹਦੀ ਕਲਾ ਦੇ ਵਿੱਚ ਜਾਊਗਾ ਕਿ ਲਗਦਾ ਦੁਬਾਰਾ ਕੋਈ ਲਗਦਾ ਕੋਈ ਕੰਮਕਾਰ ਹੋਊਗਾ ਜਿਹੜਾ ਗੈਰਤ ਵਾਲਾ ਸੇਖੁੰਦਾ ਉਹ ਥੁੱਕ ਕੇ ਚੱਟਦਾ ਨਹੀਂ ਕਦੇ ਸਭ ਬਿਲਕੁਲ ਇਹਸਾਨ ਸਿਮਰਜੀਤ ਸਿੰਘ ਮਾਨ ਜੀ ਨਾ ਗੱਡੀ ਦੇ ਵਿੱਚ ਵਰੰਗ ਪਤਰੇ ਨੇ ਸਭ ਪ੍ਰਾਈਵੇਟ ਹਸਪਤਾਲ ਦੇ ਵਿੱਚ ਜੇਕਰ ਗੱਲ ਕੀਤੀ ਆਵੇ ਤਾਂ ਜਗਜੀਤ ਸਿੰਘ ਡੱਲੇਵਾਲ ਜਿਹੜੇ ਕਿਸਾਨ ਆਗੂ ਨੇ ਤਾਂ ਉਹ ਐਡਮਟ ਨੇ ਤਾਂ ਉਹਨਾਂ ਨੂੰ ਜਿਹੜਾ ਭਰਤੀ ਕਰਾਇਆ ਗਿਆ ਪਰ ਕਿਤਨਾ ਕਿਤੇ ਜਿਹੜਾ ਮਿਲਣ ਦੀ ਇਜਾਜ਼ਤ ਆਹੋ ਨਹੀਂ ਦਿੱਤੀ ਗਈ ਤਾਂ ਉਹ ਬਾਹਰ ਮੀਡੀਆ ਦੇ ਨਾਲ ਗੱਲਬਾਤ ਕਰਕੇ ਵਰੰਗ ਪਤਰੇ ਨੇ ਕਾਰਨ ਕੀ ਆ ਵਜ੍ਹਾ ਕੀ ਆ ਉਹ ਸਾਰੀ ਜਿਹੜੀ ਗੱਲਬਾਤ ਹੈ ਮੀਡੀਆ ਦੇ ਸਾਹਮਣੇ ਰੱਖੀ ਆ ਤਰਨਾਲੇ ਸਿੱਧੇ ਤੌਰ ਤੇ ਖੰਟਰ ਸਰਕਾਰ ਜਾਣ ਕੀ ਮੋਦੀ ਦੀ ਸਰਕਾਰ ਤੇ ਜਿਹੜੇ ਨੇ ਤਿੱਖੇ ਨਿਸ਼ਾਨੇ ਸਾਦੇ ਨੇ ਤੋਂ ਕਿੰਨਾ ਕਿਤੇ ਪਾ ਕਹਿ ਸਕਦਾ ਜਿਹੜਾ ਕਾਫਲਾ ਉਹ ਦੁਆਰਾ ਬਰੰਗ ਪਰਤ ਦਾ ਜਿਹੜਾ ਨਜ਼ਰ ਆਉ ਹੋ ਆ ਰਿਹਾ ਹੈ ਪਟਿਆਲਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਫੋਰ 올 ਯਰ ਇਮੀਗ੍ਰੇਸ਼ਨ ਫੈਮਲੀ ਲਾ ਨੀਡਸ ਕਾਲ অর ਸਕੈਨ ਕਯੂ ਆਰ ਕੋਡ ਟੂ ਕੰਟੈਕਟ ਅਸ ਰੋਡਿਸ ਇਨਕ ਮਿਲੀਅਨ ਮਾਈਲਸ ਵਿਦ ਸਮਾਈਲ অর ਸਕੈਨ ਕਯੂ ਆਰ ਕੋਡ ਟੂ ਕੰਟੈਕਟ ਅਸ Flankwood Truck Repair. Trust we build in truck repair. Or scan QR code to contact us. The Masala Twist, Oxnard, find authentic Indian cuisine. Or scan QR code to contact us. Pizza Twist. Taste With twist. Order today. Call or visit website. Or scan QR code to contact us. New India Market. Or scan QR code to contact us. Taba Indian Cuisine. Tracy, find authentic Indian cuisine in Tracy. Or scan QR code to contact us. Billa Market, scan QR code to contact us. Simi Valley Family Dental Office, or scan QR code to contact us. Samra produce largest variety of Indian vegetables and fruits in the USA, Scan this QR code to contact us. Mountain Mike Pizza, scan this QR code to contact us. Appa kadahi made and served with love. Scan this QR code to contact us. Krishan Kumar covered California certified agency manager who can help you, your family, and your small business with health insurance. Call at 1-877-830-3270 or scan QR code to call or text.